ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Parmjeet Sidhu ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਵਰਸ, ਅੱਜ ਆਪਾਂ ਆਏ ਆ, ਜਿਵੇਂ ਪੰਜਾਬ ਦੇ ਵਿੱਚ ਬੜਾ ਮਤਲਬ ਫੇਮਸ ਜਿਹਾ ਇੱਕ ਤਿਉਹਾਰ ਹੁੰਦਾ ਆ ਤੀਆਂ ਦਾ, ਤੇ ਤੀਆਂ ਦੇ ਤਿਉਹਾਰ ਵੇਲੇ ਜਦੋਂ ਤੀਆਂ ਦੇ ਤਿਉਹਾਰ ਤੋਂ ਪਹਿਲਾਂ ਜਦੋਂ ਪੇਕੇ ਜਾਂਦੇ ਆ ਧੀ ਕੋਲੇ ਸੰਧਾਰਾ ਲੈ ਕੇ, ਉਸ ਤਰ੍ਹਾਂ ਦੀਆਂ ਆਪਾਂ ਸੰਧਾਰੇ ਵਾਲੀਆਂ ਮੱਠੀਆਂ ਬਣਾਵਾਂਗੇ ਅੱਜ। ਤਾਂ ਆਓ ਫਿਰ ਆਪਾਂ ਵੇਖੀਏ ਵੀ ਧੀਆਂ ਦੇ ਸੰਧਾਰੇ ਵਾਲੀਆਂ ਮੱਠੀਆਂ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਇਹਦੇ ਵਾਸਤੇ ਆਪਾਂ ਲੈ ਲਿਆ ਕਿਲੋ ਦੇ ਨੇੜੇ ਆਪਾਂ ਕਣਕ ਦਾ ਆਟਾ ਲੈ ਲਿਆ ਤੇ ਅੱਧਾ ਕਿਲੋ ਆਪਾਂ ਲੈ ਲਿਆ ਗੁੜ, ਜਿਹਨੂੰ ਆਪਾਂ ਛੋਟਾ ਛੋਟਾ ਤੋੜ ਕੇ ਲੈ ਲਿਆ। ਤਾਂ ਅੱਧੇ ਕੱਪ ਤੋਂ ਵੀ ਥੋੜੀ ਜਿਹੀ ਘੱਟ ਸੂਜੀ ਲੈ ਲਈ ਆਪਾਂ ਤੇ ਅੱਧੇ ਕੱਪ ਤੋਂ ਵੀ ਥੋੜਾ ਘੱਟ ਆਪਾਂ ਲੈ ਲਿਆ। ਮੈਂ ਦੇਸੀ ਘਿਓ ਨਹੀਂ ਇਸ ਵਾਰੀ ਪਾ ਰਹੀ, ਮੈਂ ਪਾ ਰਹੀ ਹਾਂ ਕੁਕਿੰਗ ਆਇਲ ਕੋਕੋਨਟ ਦਾ, ਜਿਹੜਾ ਕਿ ਆਪਣਾ ਦੋ ਕੰਮਾਂ ਦਾ ਕੰਮ ਕਰੂਗਾ। ਇੱਕ ਤੇ ਕੁਕਿੰਗ ਦਾ ਵਿੱਚ ਕੋਕੋਨਟ ਦਾ ਫਲੇਵਰ ਆਊਗਾ ਤੇ ਦੂਸਰਾ ਤੇਲ ਦਾ ਵੀ ਕੰਮ ਕਰੂਗਾ ਇਹ, ਤੇਲ ਘਿਓ ਦਾ ਵੀ। ਤੇ ਨਾਲ ਨਾਰੀਅਲ ਦੇ ਬੁਰਾਦੇ ਦੀ ਇੱਕ ਛੋਟੀ ਜਿਹੀ ਕਟੋਰੀ ਲੈ ਲਈ ਹੈ, 4-5 ਚਮਚ, 3-4 ਚਮਚ ਲੈ ਲਏ ਆਪਾਂ ਸਫੇਦ ਤਿਲਾਂ ਦੇ ਔਰ 3-4 ਚਮਚ ਹੀ ਆਪਾਂ ਲੈ ਲਏ ਸੌਂਫ ਦੇ ਤੇ 1/4 ਚਮਚ ਲੈ ਲਿਆ ਆਪਾਂ ਨਮਕ, ਕਿਉਂਕਿ ਮਿੱਠੇ ਦੇ ਨਾਲ ਨਮਕ ਦਾ ਜਦੋਂ ਮਤਲਬ ਕੰਬੀਨੇਸ਼ਨ ਹੁੰਦਾ ਤਾਂ ਬੜਾ ਵਧੀਆ ਸਵਾਦ ਉੱਭਰ ਕੇ ਆਉਂਦਾ ਟੇਸਟ ਇਸ ਚੀਜ਼ ਦਾ। ਤੇ ਬਣਾਵਾਂਗੇ ਆਪਾਂ ਸਰੋਂ ਦੇ ਤੇਲ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਆਪਣੇ ਕੋਲ ਅੱਧਾ ਕਿਲੋ ਗੁੜ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤਾਂ ਉਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਤਿਆਰ ਕਰ ਲਵਾਂਗੇ। ਲਓ ਜੀ, ਗੁੜ ਵੀ ਆਪਣਾ ਹੁਣ ਘੁਲ ਚੁੱਕਿਆ। ਤਾਂ ਹੁਣ ਜਿਹੜਾ ਆਪਣੇ ਕੋਲੇ ਆਟਾ ਹੈਗਾ 1 ਕਿਲੋ, ਉਹਨੂੰ ਆਪਾਂ ਪਰਾਤ 'ਚ ਪਾ ਕੇ ਤਾਂ ਇਹਦੇ ਵਿੱਚ ਪਹਿਲਾਂ ਆਪਾਂ ਸੁੱਕੇ ਇਨਗਰੀਡੀਐਂਟ ਮਿਕਸ ਕਰ ਲਵਾਂਗੇ। ਕੋਕੋਨਟ ਦਾ ਬੁਰਾਦਾ, ਸੌਂਫ, ਸਫੇਦ ਤਿਲ, ਨਮਕ, ਸੂਜੀ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਪਹਿਲਾਂ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਹੈਗਾ ਨਾਰੀਅਲ ਦਾ ਤੇਲ, ਉਹਨੂੰ ਆਪਾਂ ਪਾ ਕੇ ਤੇ ਇਸ ਤਰ੍ਹਾਂ ਦੋ ਹੱਥਾਂ ਨਾਲ ਮਿਕਸ ਕਰ ਲਵਾਂਗੇ। ਤਾਂ ਹੁਣ ਆਪਾਂ ਗੁੜ ਦੇ ਘੋਲ ਨਾਲ ਇਸ ਆਟੇ ਨੂੰ ਗੁੰਨਾਂਗੇ। ਆਟਾ ਇਕੱਠਾ ਕਰਦੇ ਹੀ ਨਾ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਥੋੜ੍ਹਾ ਜਿਹਾ ਆਟਾ ਆਪਣਾ ਪਤਲਾ ਹੋ ਗਿਆ ਹੁੰਦਾ, ਤਾਂ ਫਿਰ ਮੈਂ ਅੱਧੀ ਕਟੋਰੀ ਆਟਾ ਉੱਤੇ ਨਾ ਥੋੜ੍ਹਾ ਸੁੱਕਾ ਹੋਰ ਪਾ ਲਿਆ ਸੀਗਾ। ਉਹ ਆਪਾਂ ਵੇਖ ਸਕਦੇ ਹਾਂ, ਇੰਨੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾਗਾ। ਜੇ ਥੋੜ੍ਹਾ ਬਹੁਤਾ ਤੁਹਾਨੂੰ ਪਤਲਾ ਲੱਗਦਾ ਵੀ ਤਾਂ ਆਪਾਂ ਉੱਤੇ ਪਾ ਵੀ ਸਕਦੇ ਹਾਂ। ਮੈਂ ਅੱਧੀ ਕੁ ਕਟੋਰੀ ਹੋਰ ਪਾ ਕੇ ਤੇ ਹੁਣ ਜਿਹੜਾ ਇਹ ਥੱਲੇ ਥੋੜ੍ਹਾ ਜਿਹਾ ਗੁੜ ਜਿਹਾ ਰਹਿ ਗਿਆ ਸੀ, ਉਹਦੇ 'ਚ 2 ਚਮਚ ਪਾਣੀ ਪਾ ਕੇ ਮਿਕਸ ਕਰਕੇ ਤਾਂ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਛਾਣ ਕੇ ਤਾਂ ਲੈ ਲਵਾਂਗੇ। ਤੇ ਇਸ ਪਾਣੀ ਦੇ ਨਾਲ ਆਟਾ ਸਖਤ ਜਾਂ ਪੂਰਾ ਟਾਈਟ ਡੋ ਲਾਵਾਂਗੇ ਆਪਾਂ। ਇਕੱਠਾ ਕਰਕੇ, ਜ਼ਿਆਦਾ ਨਹੀਂ ਉਹਨੂੰ ਗੁੰਨਣ ਦੀ ਲੋੜ ਹੈਗੀ, ਬਸ ਇਕੱਠਾ ਕਰਕੇ ਥੋੜ੍ਹਾ ਜਿਹਾ ਮਲ ਕੇ ਤਾਂ ਉਹਨੂੰ ਆਪਾਂ ਸਾਈਡ 'ਤੇ ਰੱਖ ਦੇਵਾਂਗੇ ਤੇ ਉੱਤੋਂ ਕੁਕਿੰਗ ਆਇਲ ਲਾ ਕੇ ਤੇ ਉੱਤੋਂ ਚੋਪੜ ਦਾਂਗੇ ਵੀ ਉੱਤੇ ਸਿੱਕਰੀ ਜਿਹੀ ਵੀ ਨਾ ਆ ਜੇ। ਤਾਂ ਇਹਨੂੰ ਆਪਾਂ 10 ਮਿੰਟ ਰੈਸਟ 'ਤੇ ਰਹਿਣ ਦੇਵਾਂਗੇ। 10 ਮਿੰਟਾਂ ਬਾਅਦ ਵੇਖੋ ਹੁਣ ਪੂਰਾ, ਵੈਸੇ ਤਾਂ ਗੁੰਨੇ ਹੀ ਆਪਾਂ ਟਾਈਟ ਸੀ, ਉਸ ਤੋਂ ਵੀ ਜ਼ਿਆਦਾ ਟਾਈਟ ਹੋ ਚੁੱਕਿਆ ਕਿਉਂਕਿ ਸੂਜੀ ਪਾਣੀ ਪੀਂਦੀ ਹੈ। ਤਾਂ ਹੁਣ ਵੱਡਾ ਸਾਰਾ ਪੋਰਸ਼ਨ ਲੈ ਕੇ, ਆਟੇ ਦਾ ਵੱਡਾ ਸਾਰਾ ਪੇੜਾ ਲੈ ਕੇ ਚਕਲੇ ਦੇ ਉੱਪਰ ਵੀ ਥੋੜਾ ਜਿਹਾ ਕੁਕਿੰਗ ਆਇਲ ਲਾ ਲਾਂਗੇ ਤੇ ਵੇਲਣੇ ਦੇ ਉੱਪਰ ਵੀ ਲਾ ਲਾਵਾਂਗੇ, ਬਸ ਇੱਕ ਵਾਰੀ ਸਟਾਰਟਿੰਗ ਵਿੱਚ ਹੀ। ਤਾਂ ਫਿਰ ਇਹਨੂੰ ਆਪਾਂ ਨਾ ਪੇੜੇ ਨੂੰ ਰੱਖ ਕੇ ਚਕਲੇ ਦੇ ਉੱਤੇ ਤਾਂ ਇੱਕ ਰੋਟੀ ਦੇ ਆਕਾਰ ਦੇ ਵਿੱਚ ਆਪਾਂ ਇਹਨੂੰ ਵਧਾ ਲਾਂਗੇ। ਇਹ ਸਾਈਡਾਂ ਤੋਂ ਵਿਚਕਾਰੋਂ ਸਾਰੀ ਇੱਕੋ ਜਿਹੀ ਹੋਣੀ ਚਾਹੀਦੀ ਹੈ, ਇਕੁਅਲ ਵੀ, ਐ ਨਹੀਂ ਵੀ ਸਾਈਡਾਂ ਪਤਲੀਆਂ ਜਾਂ ਵੀ ਵਿੱਚੋਂ ਮੋਟੀ। ਤੇ ਇਹ ਮੈਂ ਕੁਕੀ ਕਟਰ ਲੈ ਲਿਆ। ਮੈਂ ਕੁਕੀ ਕਟਰ ਤੋਂ ਪਹਿਲਾਂ ਇਸ ਤਰ੍ਹਾਂ ਨਾ ਇਹ ਬੋਤਲ ਦਾ ਢੱਕਣ ਟੁੱਟ ਗਿਆ ਸੀਗਾ ਜਿਹੜੀ ਬੋਤਲ, ਤਾਂ ਉਹਦਾ ਮੈਂ ਢੱਕਣ ਵੀ ਰੱਖ ਲਿਆ ਸੀ, ਉਹ ਵੀ ਕੰਮ ਦੇ ਜਾਂਦਾ। ਕੋਈ ਵੀ ਰਾਊਂਡ ਸ਼ੇਪ ਚੀਜ਼ ਲੈ ਲਓ, ਤਾਂ ਉਹਦੇ ਨਾਲ ਫਿਰ ਇਸ ਤਰ੍ਹਾਂ ਬਿਸਕੁਟਾਂ ਵਰਗੀਆਂ ਇਹ ਨਾ ਗੋਲ ਗੋਲ ਇੱਕੋ ਸਾਈਜ਼ ਦੀਆਂ ਨਿਕਲ ਕੇ ਆਉਂਦੀਆਂ ਮੱਠੀਆਂ ਆਪਣੀਆਂ। ਸਾਈਡਾਂ ਵਾਲਾ ਜਿਹੜਾ ਐਕਸਟਰਾ ਪੋਰਸ਼ਨ ਆ ਉਹਨੂੰ ਲਾਹ ਦੇਵਾਂਗੇ। ਵੇਖੋ, ਇੰਨੀ ਕੁ ਥਿਕਨੈਸ ਹੋਣੀ ਚਾਹੀਦੀ, ਇੰਨੀ ਕੁ ਮੋਟਾਈ ਹੋਵੇ ਆਪਣੀ ਮੱਠੀ ਦੀ। ਬਾਹਲੀ ਬਰੀਕ ਹੋਊਗੀ ਤਾਂ ਵੀ ਸੁੱਕ ਜੂਗੀ ਤੇ ਜਿਹੜੇ ਬਾਹਲੀ ਮੋਟੀ ਹੋਊਗੀ ਤਾਂ ਉਹ ਅੰਦਰੋਂ ਤੱਕ ਕੁੱਕ ਨਹੀਂ ਹੁੰਦੀਗੀ। ਤਾਂ ਇਸੇ ਤਰ੍ਹਾਂ ਹੀ ਆਪਾਂ ਨਾ ਸਾਰੀਆਂ ਆਪਾਂ ਮੱਠੀਆਂ ਤਿਆਰ ਕਰ ਲਈਆਂ। ਸਾਰੀਆਂ ਤਿਆਰ ਕਰਨ ਤੋਂ ਬਾਅਦ ਇਹਨਾਂ ਨੂੰ ਰੱਖਾਂਗੇ ਇੱਕ ਸਾਈਡ ਤੇ। ਤੇ ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵੀ ਜਦੋਂ ਥੋੜ੍ਹਾ ਗਰਮ ਹੋ ਜੇ ਤਾਂ ਉਹਦੇ ਵਿੱਚ ਆਪਾਂ ਇੱਕ ਇੱਕ ਕਰਕੇ ਤੇ ਮੱਠੀਆਂ ਛੱਡਣੀਆਂ ਸ਼ੁਰੂ ਕਰ ਦਾਂਗੇ।
ਤੇਲ ਪੂਰਾ ਪਰਫੈਕਟ ਹੈ, ਤਾਂ ਮੀਡੀਅਮ ਆਂਚ ਤੇ ਨਾ ਆਪਾਂ ਇੱਕ ਵਾਰੀ ਓਨਾ ਪੂਰ ਪਾ ਦੇਵਾਂਗੇ ਜਿੰਨਾ ਕੁ ਆਪਣਾ ਕੜਾਹੀ ਦੇ ਤੇਲ ਦੇ ਵਿੱਚ ਆਉਂਦਾ ਹੈ। ਬਾਹਲੀ ਮੀਡੀਅਮ, ਮਤਲਬ ਬਾਹਲੀ ਸਲੋ ਵੀ ਨਾ ਗੈਸ ਦੀ ਫਲੇਮ ਹੋਵੇ, ਤਾਂ ਬਾਹਲੀ ਗਰਮ ਵੀ ਨਾ, ਤੇਜ਼ ਵੀ ਨਾ ਹੋਵੇ ਵੀ ਜਿਹੜਾ ਆਪਣੇ ਤੇਲ ਦੇ ਵਿੱਚ ਪਾਉਂਦਿਆਂ ਸਾਰ ਹੀ ਮੱਚਣ ਜੇ ਲੱਗ ਜਾਂਦੀ। ਜਦੋਂ ਆਪਾਂ ਪਾ ਦਾਂਗੇ ਉਸੇ ਵੇਲੇ ਆਪਾਂ ਨਹੀਂ ਕਦੇ ਵੀ ਵਿੱਚ ਝਾਰਨੀ ਮਾਰਾਂਗੇ ਵੀ ਜਿਹੜਾ ਉਸੇ ਵੇਲੇ ਟੁੱਟ ਨਾ ਜਾਣ। ਥੋੜੀਆਂ ਸੈੱਟ ਹੋਣ ਤੋਂ ਬਾਅਦ, ਕੁਝ ਸੈਕਿੰਡ ਤੋਂ ਬਾਅਦ ਇਹਨਾਂ ਦੀ ਆਪਾਂ ਅਲਟ ਪਲਟ ਕਰਾਂਗੇ। ਵੀ ਬਸ ਵੀਡੀਓ ਦੇ ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਸਮੇਤ ਘੰਟੀ, ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚਦੀ ਰਹੇ। ਬੜਾ ਵਧੀਆ, ਬੜੀਆਂ ਖਸਤਾ ਨਾਸ਼ਤਾ ਬਣਦਾ ਇਹ, ਇੰਨਾ ਵਧੀਆ, ਭਾਵੇਂ ਤਾਂ ਇਹਨੂੰ ਆਪਾਂ ਕਿਸੇ ਸਫ਼ਰ ਦੇ ਵਿੱਚ ਲੈ ਜਾਈਏ, ਇਹ 15-20 ਦਿਨ ਤੱਕ ਹੀ, ਇਹ ਮਹੀਨੇ ਤੱਕ ਵੀ ਖਰਾਬ ਨਹੀਂ ਹੁੰਦੀਆਂ। ਇਸ ਤਰ੍ਹਾਂ ਦੀਆਂ
ਬਣੀਆਂ ਹੋਈਆਂ। ਅਗਰ ਮਹੀਨੇ ਤੱਕ ਬਚ ਗਈਆਂ ਤਾਂ ਇਹ ਕੁਝ ਦਿਨਾਂ ਦੇ ਵਿੱਚ ਹੀ ਖਤਮ ਹੋ ਜਾਂਦੀਆਂ।
ਸੌਰੀ, ਇੱਥੇ ਨਾ ਵੀਡੀਓ ਬਣਦਿਆਂ ਬਣਦਿਆਂ ਲਾਈਟ ਚਲੀ ਗਈ, ਜਿਹੜੀ ਮੇਨ ਲਾਈਟ ਵੱਡੀ ਜਗਦੀ ਹੁੰਦੀ ਹੈ, ਤਾਂ ਉਹਦੇ ਕਰਕੇ ਥੋੜਾ ਜਿਹਾ ਡਾਰਕ ਆ ਰਹੀ ਹੈ ਇੱਥੇ ਵੀਡੀਓ। ਇਸ ਤਰ੍ਹਾਂ ਦੀ ਫਿਰ ਆਪਾਂ ਕੱਢ ਲਵਾਂਗੇ ਸਾਰੀਆਂ ਇਸੇ ਤਰ੍ਹਾਂ ਹੀ। ਲੋ ਜੀ ਵੀਵਰਸ, ਕਣਕ ਦੇ ਆਟੇ ਦਾ ਟੇਸਟੀ ਜਿਹਾ ਨਾਸ਼ਤਾ ਜਿਹੜਾ ਮੌਸਮ ਵੀ ਹੈਗਾ, ਟੇਸਟੀ ਵੀ ਲੱਗਦੀਆਂ, ਬਿਸਕੁਟਾਂ ਦਾ ਕੰਮ ਵੀ ਦਿੰਦੀਆਂ ਤੇ ਮੱਠੀਆਂ ਦਾ ਕੰਮ ਵੀ ਦਿੰਦੀਆਂ। ਤਾਂ ਇਹ ਜੇ ਆਪਾਂ ਵੇਖੀਏ ਤਾਂ ਇੰਨੀਆਂ ਖਸਤਾ ਵਧੀਆ, ਮੂੰਹ 'ਚ ਪਾਉਂਦੇ ਹੀ ਭੁਰਨ ਵਾਲੀਆਂ, ਐ ਨਹੀਂ ਵੀ ਕੋਈ ਚੀੜੀਆਂ ਜੀਆਂ ਹੋਣਗੀਆਂ। ਤਾਂ ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ, ਔਰ ਜੋ ਵੀਵਰਸ ਮੇਰੇ ਚੈਨਲ ਤੇ ਫਸਟ ਟਾਈਮ ਵੀਡੀਓ ਵੇਖ ਰਹੇ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਔਰ ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ thank you.